ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੋਟ ਅਪਰਾਧ ਹਮਾਰੇ ਖੰਡਹੁ, ਅਨਕ ਬਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮਿਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੇ। ਤੇਰੀ ਸਰਨ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸੋ ਪਾਤਸ਼ਾਹ ਕੀ ਆਤਮਿਕ ਸਰੂਪ, ਜਾਗਦੀ ਜੋਤ ਜਹਾਰਾ ਜਹੂਰ, ਸਰਬ ਕਲਾ ਭਰਪੂਰ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਹਲਤ ਪਲਤ ਕੇ ਰਾਖੇ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਦੇ ਲਾਹੇ ਪ੍ਰਾਪਤ ਕਰ ਰਹੇ ਗੁਰੂ ਕੀ ਵਡਿਆਈ ਹੋਈ ਗੁਰੂ ਰੂਪ ਸਾਧ ਸੰਗਤ ਜੀਓ। ਅੱਜ ਅੰਮ੍ਰਿਤ ਵੇਲੇ ਗੁਰਦੇਵ ਜੀ ਨੇ ਪ੍ਰਕਾਸ਼ਵਾਨ ਹੋ ਕੇ ਜੋ ਹੁਕਮਨਾਮਾ ਸਾਹਿਬ ਦੀ ਦਾਤ ਸਾਡੀ ਝੋਲੀ ਦੇ ਅੰਦਰ ਪਾਈ ਹੈ, ਉਸ ਦੀ ਤੁੱਛ ਬੋਧੀ ਦੇ ਮੁਤਾਬਕ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਦਇਆ ਦੇ ਨਾਲ, ਕਿਰਪਾ ਮਹਿਰਾਮਤ ਦੇ ਨਾਲ, ਆਪ ਸੰਗਤ ਦੀ ਅਸੀਸ ਦੇ ਨਾਲ ਕੁਝ ਵਿਚਾਰਾਂ ਦੀ ਸਾਂਝ ਪਾ ਸਕੀਏ। ਆਪ ਸਾਰੇ ਦਇਆ ਮਇਆ ਰਹਿਮਤ ਕਰਕੇ ਗੁਰਦੇਵ ਦੇ ਪਵਿੱਤਰ ਚਰਨਾਂ ਦੇ ਵਿੱਚ ਸੀਸ ਨਿਵਾ ਕੇ ਅਸੀਸ ਬਖਸ਼ਦੇ ਹੋਏ ਪਿਆਰ ਸਹਿਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਦੇ ਇੱਕ ਪਵਿੱਤਰ ਬਚਨ ਆਉਂਦੇ ਨੇ। ਗੁਰਦੇਵ ਜੀ ਲਿਖਦੇ ਨੇ, ਮੋਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ, ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਜੇ ਪਰਮੇਸ਼ਵਰ ਸੱਚੇ ਪਾਤਸ਼ਾਹ ਜੀ ਤੁਹਾਡੀ ਕਿਰਪਾ ਹੋ ਜਾਵੇ, ਜਿਸ ਤਰ੍ਹਾਂ ਇੱਕ ਪਿੰਗਲਾ ਕੋਈ ਕਿਸੇ ਪਹਾੜੀ ਤੇ ਨਹੀਂ ਚੜ੍ਹ ਸਕਦਾ, ਉਹ ਪਿੰਗਲ ਵੀ ਇੱਕ ਪਹਾੜੀ ਤੇ ਚੜ੍ਹ ਸਕਦਾ ਹੈ, ਜਿਸ ਨੂੰ ਗੁਰਦੇਵ ਜੀ ਕਹਿੰਦੇ ਨੇ ਪਿੰਗਲ ਪਰਬਤ ਖਾਰ ਪਰੇ ਸੁਣ ਚਤੁਰਭ ਕੀਤਾ, ਅੰਧਲੇ ਧਿਰ ਭਵਨ ਸੋਝਿਆ। ਗੁਰਦੇਵ ਸੱਚੇ ਪਾਤਸ਼ਾਹ ਦਇਆ ਕਰਨ, ਜੋ ਅੱਜ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਵਾਨ ਹੋ ਕੇ ਹੁਕਮਨਾਮੇ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾਈ ਹੈ, ਉਸ ਦੇ ਅੰਦਰ ਸਤਿਗੁਰੂ ਪੰਚਮ ਗੁਰਦੇਵ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਸੂਹੀ ਰਾਗ ਦੇ ਅੰਦਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸੁਭਾਇਮਾਨ ਅੰਗ ਸੱਤ ਸੌ ਉਣੰਜਾ ਅਤੇ ਸੱਤ ਸੌ ਪੰਜਾਹ ਤੇ ਦਰਜ ਕੀਤੇ ਨੇ। ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਨੇ, ਉਹ ਆਪਣੇ ਸੇਵਕਾਂ ਦੀ, ਉਹ ਪਰਮੇਸ਼ਵਰ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਹੈ, ਉਹ ਆਪਣੇ ਸੇਵਕਾਂ ਦੀ ਲੋਕ ਅਤੇ ਪਰਲੋਕ ਵਿੱਚ ਲਾਜ ਪਤ ਰੱਖਦਾ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਪਵਿੱਤਰ ਬਚਨਾਂ ਦੇ ਆਰੰਭ ਦੇ ਅੰਦਰ ਸਮਝਾਉਂਦੇ ਨੇ, ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਉਚਾਰਨ ਕੀਤੇ ਪੰਚਮ ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਪਵਿੱਤਰ ਬਚਨ ਨੇ। ਸੂਹੀ ਰਾਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਰਾਗਾਂ ਦੇ ਅੰਦਰ ਪੰਦਰਵੇਂ ਨੰਬਰ ਤੇ ਦਰਜ ਹੈ। ਗੁਰਦੇਵ ਜੀ ਫਰਮਾਨ ਕਰਦੇ ਨੇ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਹੇ ਪਰਮਾਤਮਾ ਅਕਾਲ ਪੁਰਖ ਪ੍ਰਭੂ ਪਰਮੇਸ਼ਵਰ ਜੀ, ਜਿਸ ਦੇ ਸਿਰ ਤੇ ਤੁਹਾਡਾ ਹੱਥ ਹੋਵੇ ਉਸ ਨੂੰ ਦੁੱਖ ਪੋ ਨਹੀਂ ਸਕਦਾ, ਕਿਉਂਕਿ ਸਿਰ ਤੇ ਪਰਮੇਸ਼ਵਰ ਜੀ ਹੈ। ਪਵਿੱਤਰ ਬਚਨ ਮਹਾਰਾਜ ਜੀ ਦੇ ਆਪਾਂ ਪੜ੍ਹਦੇ ਹਾਂ, ਸਿਰ ਉੱਪਰ ਠਾਡਾ ਗੁਰ ਸੂਰਾ, ਨਾਨਕ ਤਾਕੇ ਕਾਰਜ ਪੂਰਾ। ਜੇ ਉਹ ਪਰਮੇਸ਼ਵਰ ਅਕਾਲ ਪੁਰਖ ਜੀ ਦਾ ਹੱਥ ਸਿਰ ਤੇ ਹੋਵੇ, ਫਿਰ ਮਹਾਰਾਜ ਜੀ ਕਹਿੰਦੇ ਨੇ ਦੁੱਖ ਨਹੀਂ, ਸਭ ਸੁੱਖ ਹੀ ਹੈ ਰੇ। ਫਿਰ ਦੁੱਖ ਨਹੀਂ, ਫਿਰ ਸਭ ਸੁੱਖ ਹੀ ਪ੍ਰਤੀਤ ਹੋਣਗੇ। ਜੇ ਹੱਥ ਪਰਮੇਸ਼ਵਰ ਜੀ ਦਾ ਹੈ, ਫਿਰ ਉਸ ਨੂੰ ਦੁੱਖ ਜਿਹੜਾ ਹੈ, ਉਸ ਜੀਵ ਨੂੰ, ਉਸ ਮਨੁੱਖ ਨੂੰ ਦੁੱਖ ਪਹੁੰਚ ਨਹੀਂ ਸਕਦਾ। ਮਹਾਰਾਜ ਜੀ ਅੱਗੇ ਬਚਨ ਕਰਦੇ ਨੇ, ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੇ।
ਉਹ ਮਨੁੱਖ ਜਿਹੜਾ ਮਾਇਆ ਦੇ ਰੰਗ ਦੇ ਵਿੱਚ, ਹੰਕਾਰ ਦੇ ਵਿੱਚ ਰਤਿਆ ਹੋਇਆ, ਉਸ ਨੂੰ ਫਿਰ ਮੌਤ ਵੀ ਭੁੱਲੀ ਹੋਈ, ਉਸ ਨੂੰ ਮੌਤ ਵੀ ਯਾਦ ਨਹੀਂ ਆਉਂਦੀ। ਮਾਇਆ ਦੇ ਵਿੱਚ ਰਤੇ ਹੋਏ ਦੀ ਸੰਸਾਰਕ ਜੀਵ ਜਿਹੜਾ ਹੈ, ਸੰਸਾਰ ਦੇ ਅੰਦਰ ਉਸ ਦੀ ਬਾਤ ਚੱਲ ਸਕਦੀ ਹੈ। ਸ਼ਾਇਰ ਇੱਕ ਬੜੇ ਸੁੰਦਰ ਬਚਨ ਕਰਦਾ ਹੈ, ਕਹਿੰਦਾ ਜਿਨਕੇ ਆਂਗਨ ਮੈਂ ਅਮੀਰੀ ਕਾ ਸਜਰ ਲਗਤਾ ਹੈ, ਉਨਕਾ ਹਰ ਐਬ ਵੀ ਜ਼ਮਾਨੇ ਕੋ ਹੁਨਰ ਲਗਤਾ ਹੈ। ਜਿਨ੍ਹਾਂ ਦੇ ਘਰ ਦੇ ਵਿੱਚ ਅਮੀਰੀ ਮਾਇਕ ਪਦਾਰਥ ਹੋਣ, ਉਹ ਕੋਈ ਐਬ ਵੀ ਕਰਨ, ਸੰਸਾਰ ਨੂੰ ਉਹ ਹੁਨਰ ਲੱਗੇਗਾ ਇਹ ਕਿ ਇਹ ਹੁਨਰ ਹੈ ਕੋਈ। ਪਰ ਗੁਰਦੇਵ ਜੀ ਕਹਿੰਦੇ ਜਿਹੜੇ ਇਸ ਦੇ ਵਿੱਚ ਰਤੇ ਉਹ ਪਰਮੇਸ਼ਵਰ ਨੂੰ ਭੁੱਲ ਜਾਂਦੇ ਨੇ, ਉਹਨਾਂ ਨੂੰ ਮੌਤ ਵੀ ਯਾਦ ਨਹੀਂ ਆਉਂਦੀ। ਪਵਿੱਤਰ ਬਚਨ ਮਹਾਰਾਜ ਜੀ ਕਰਦੇ ਨੇ, ਜੋਬਨ ਰੂਪ ਮਾਇਆ ਮਦ ਮਾਤਾ ਵਿਚਰਤ ਬਿਕਲ ਬਡੋ ਅਭਿਮਾਨੀ। ਮਾਇਕ ਪਦਾਰਥਾਂ ਦੇ ਅੰਦਰ ਰਤਿਆ ਹੋਇਆ ਜੀਵ ਜਿਹੜਾ ਹੈ, ਕਿਉਂਕਿ ਮਾਇਆ ਦੇ ਰੂਪ ਵੀ ਬੜੇ ਨੇ, ਕਿਤੇ ਜੜ ਮਾਇਆ ਤੰਗ ਕਰਦੀ ਹੈ, ਕਿਤੇ ਚੇਤਨ ਮਾਇਆ ਹੈ, ਕਿਤੇ ਈਸ਼ਵਰੀ ਮਾਇਆ ਹੈ, ਕਿਤੇ ਰਾਜਸੀ ਮਾਇਆ ਹੈ। ਉਸ ਦੇ ਵਿੱਚ ਰਤਿਆ ਹੋਇਆ ਮਨੁੱਖ ਜਿਹੜਾ ਹੈ, ਜਦੋਂ ਮਾਇਕ ਪਦਾਰਥ ਇਹਦੇ ਕੋਲ ਹੋਣ, ਬਸ ਉਹ ਫਿਰ ਪਰਮੇਸ਼ਵਰ ਪਰਮਾਤਮਾ ਨੂੰ ਭੁੱਲ ਜਾਂਦਾ। ਖਿਆਲ ਕਰਿਓ, ਮਾਇਆ ਦੇ ਨਾਲ ਸੰਸਾਰ ਦੇ ਅੰਦਰ ਜੀਵ ਜਦੋਂ ਕੋਈ ਰੋਗ ਲੱਗ ਜਾਵੇ, ਵਧੀਆ ਇਲਾਜ ਕਰਾ ਸਕਦਾ ਹੈ, ਟ੍ਰੀਟਮੈਂਟ ਕਰਾ ਸਕਦਾ ਹੈ, ਵਧੀਆ ਦਵਾਈ ਖਰੀਦ ਸਕਦਾ ਹੈ, ਪਰ ਮਾਇਆ ਦੇ ਨਾਲ ਤੰਦਰੁਸਤੀ ਨਹੀਂ ਖਰੀਦ ਸਕਦਾ। ਪਰ ਇਹ ਮਾਇਆ ਦੇ ਵਿੱਚ ਰਤਾ ਹੋਇਆ ਪਰਮੇਸ਼ਵਰ ਨੂੰ ਤੇ ਭੁੱਲੇ, ਇਹਨੂੰ ਮੌਤ ਵੀ ਯਾਦ ਨਹੀਂ। ਮਹਾਰਾਜ ਜੀ ਕਹਿੰਦੇ ਨੇ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ, ਮੌਤ ਨੂੰ ਵੀ ਭੁੱਲ ਗਿਆ। ਪਾਤਸ਼ਾਹ ਜੀ ਅੱਗੇ ਫਰਮਾਨ ਕਰਦੇ ਨੇ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਪਿਆਰ ਸਹਿਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਨੇ ਆਪਣੇ ਅੰਦਰ ਵਿਕਾਰਾਂ ਨੂੰ ਖਤਮ ਕਰਕੇ, ਵਿਕਾਰਾਂ ਨੂੰ ਮਾਰ ਕੇ ਪਰਮੇਸ਼ਵਰ ਜੀ ਨੂੰ ਯਾਦ ਕਰ ਕਰਕੇ ਸ਼ਾਂਤ ਹੋ ਗਏ ਜਿਹੜੇ, ਉਹ ਸੰਤ ਨੇ ਜਿਨ੍ਹਾਂ ਦਾ ਹਿਰਦਾ ਸ਼ਾਂਤ ਹੋ ਗਿਆ, ਜਿਹਨਾਂ ਦਾ ਅੰਦਰੋਂ ਬਾਹਰੋਂ ਤਨ ਅਤੇ ਮਨ ਸ਼ਾਂਤ ਹੋ ਗਿਆ, ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਨੇ ਉਹ ਸੰਤ ਨੇ। ਤੇ ਪਰਮੇਸ਼ਵਰ ਜੀ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਜਿਹੜਾ ਰਾਮ ਸਾਰੀਆਂ ਘਟਾਂ ਦੇ ਵਿੱਚ ਬੈਠਾ ਹੈ, ਜਿਸ ਨੂੰ ਮਹਾਰਾਜ ਜੀ ਕਹਿੰਦੇ ਨੇ ਸਭੈ ਘਟ ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਸਾਰੀਆਂ ਘਟਾਂ ਦੇ ਵਿੱਚ ਬੈਠਾ ਹੈ। ਏਕਲ ਮਾਟੀ ਕੂੰਜਰ ਚੀਟੀ ਭਾਂਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਉਹ ਰਾਮ, ਉਹ ਪਰਮੇਸ਼ਵਰ ਸਾਰੀਆਂ ਘਟਾਂ ਦੇ ਵਿੱਚ ਬੈਠਾ ਹੋਇਆ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਅਸੀਂ ਤੁਹਾਡੇ ਮਹਾਰਾਜ ਜੀ ਤੁਹਾਡੇ ਆਸਰੇ ਹਾਂ, ਤੁਹਾਡੀ ਟੇਕ ਹੈ, ਤੁਹਾਡਾ ਭਰਵਾਸਾ ਹੈ, ਅਤੇ ਤੁਸੀਂ ਸਾਡੀ ਉਹ ਆਪਣੇ ਸੰਤਾਂ ਦੀ ਪੈਜ ਵੀ ਰੱਖਦੇ ਨੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਸਤਿਗੁਰੂ ਮਹਾਰਾਜ ਜੀ ਅੱਗੇ ਫਰਮਾਨ ਕਰਦੇ ਨੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਜਿਹੜੇ ਪ੍ਰਮਾਤਮਾ ਦੇ ਸੇਵਕ ਬਣ ਗਏ, ਜਿਹੜੇ ਉਹਦੇ ਸੇਵਕ ਬਣ ਗਏ, ਉਹਨਾਂ ਦੇ ਜਮ ਇਤ ਆਦਿਕ ਵੀ ਨੇੜੇ ਨਹੀਂ ਆਉਂਦੇ, ਕਿਉਂਕਿ ਪਰਮੇਸ਼ਵਰ ਦਾ ਨਾਮ ਉਹਨਾਂ ਦੇ ਹਿਰਦੇ ਵਿੱਚ ਟਿਕਿਆ ਹੈ। ਸੇਵਕ ਬਣਿਆ ਹੀ ਉਹੀ ਹੈ ਜਿਹੜਾ ਇੱਕ ਪਰਮੇਸ਼ਵਰ ਦੇ ਆਸਰੇ, ਇੱਕ ਉਸ ਪਰਮਾਤਮਾ ਦੇ ਭਰੋਸੇ ਤੇ ਹੈ, ਜਿਹੜਾ ਉਸ ਦਾ ਬਣ ਗਿਆ। ਫਿਰ ਉਸ ਦਾ ਡਰ ਜਿਹੜੇ ਨੇ ਉਹ ਸਾਰੇ ਖਤਮ ਮੁੱਕ ਜਾ ਮੁੱਕ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਨਹੀਂ ਤਾਂ ਸੰਸਾਰ ਦੇ ਵਿੱਚ ਵਿਚਰਦਿਆਂ ਇੱਕ ਡਰ ਇਸ ਮਨੁੱਖ ਦਾ ਮੁੱਕਦਾ ਹੈ, ਦੂਜਾ ਡਰ ਇਸ ਦੇ ਸਿਰ ਤੇ ਖੜਾ ਹੈ। ਅਤੇ ਜਮ ਆਦਿਕ ਵੀ ਇਸ ਨੂੰ ਫਿਰ ਫੜ ਕੇ ਅੱਗੇ ਲਾ ਕੇ ਨਹੀਂ ਲੈ ਜਾਂਦੇ, ਕਿਉਂਕਿ ਗੁਰਦੇਵ ਦੇ ਪਵਿੱਤਰ ਬਚਨ ਆਪਾਂ ਪੜ੍ਹਦੇ ਹਾਂ, ਸੁਣ ਕੇ ਜਮ ਕੇ ਦੂਤ ਨਾਏ ਤੀਰੇ ਛੱਡ ਜਾਏ। ਉਹ ਨੇੜੇ ਨਹੀਂ ਢੁਕਦੇ ਫਿਰ। ਪਰ ਹੋਵੇ ਸੇਵਕ, ਜਿਸ ਨੂੰ ਮਹਾਰਾਜ ਸੱਚੇ ਪਾਤਸ਼ਾਹ ਪਵਿੱਤਰ ਬਚਨਾਂ ਦੇ ਅੰਦਰ ਕਹਿੰਦੇ ਨੇ, ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਜਿਹੜਾ ਸੇਵਕ ਹੈ ਉਹ ਪਰਮੇਸ਼ਵਰ ਦਾ ਹੁਕਮ ਮੰਨਦਾ, ਉਹਦਾ ਆਗਿਆ, ਉਹਦੀ ਆਗਿਆ ਦੇ ਵਿੱਚ ਚੱਲਦਾ।
ਸਾਰਾ ਸੰਸਾਰ ਚੱਲਦਾ ਤੇ ਉਹਦੇ ਹੁਕਮ ਦੇ ਅੰਦਰ ਹੈ, ਪਰ ਉਹ ਪਰਮੇਸ਼ਵਰ ਦੇ ਉਸ ਹੁਕਮ ਦੇ ਆਗਿਆਕਾਰੀ ਰਹਿੰਦਾ ਹੈ ਸਦਾ। ਉਸ ਦੀ ਸਦਾ ਪੂਜਾ ਵੀ ਕਰਦਾ, ਉਸ ਨੂੰ ਯਾਦ ਕਰਦਾ, ਉਸ ਨੂੰ ਸਦਾ ਅੰਗ ਸੰਗ ਜਾਣਦਾ ਹੈ, ਉਸ ਨੂੰ ਜਾਣਦਾ ਹੈ, ਉਹ ਪ੍ਰਮਾਤਮਾ ਮੈਨੂੰ ਸਦਾ ਹੀ ਵੇਖਦਾ ਹੈ। ਉਹ ਸੇਵਕ ਹੈ, ਉਸ ਦੇ ਨੇੜੇ ਫਿਰ ਜਮ ਆਦਿਕ ਨਹੀਂ ਨੇੜੇ ਆ ਸਕਦਾ। ਡਰ ਉਸ ਦੇ ਭੈ ਜਿਹੜੇ ਨੇ ਉਹ ਸਾਰੇ ਖਤਮ ਹੋ ਜਾਂਦੇ ਨੇ। ਰਹਾਉ। ਵਿਸਰਾਮ ਦੇ ਕੇ ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਫਰਮਾਨ ਪਏ ਕਰਦੇ ਨੇ, ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜਿਹੜੇ ਪਰਮਾਤਮਾ ਦੇ ਰੰਗ ਦੇ ਵਿੱਚ ਰਤੇ ਗਏ ਨੇ, ਵਿਖਿਆ ਦੇ ਰੰਗ ਦੇ ਵਿੱਚ ਨਹੀਂ, ਕਿਉਂਕਿ ਮਹਾਰਾਜ ਜੀ ਕਹਿੰਦੇ ਨੇ ਵਿਖਿਆ ਰੰਗ ਕੁੜਾਵਿਆ, ਵਿਖਿਆ ਮਾਇਆ ਦੇ ਰੰਗ ਤੇ ਕੂੜੇ ਨੇ, ਪਰ ਜਿਹੜੇ ਪਰਮੇਸ਼ਵਰ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਤੇਰਾ ਰੰਗ ਲੱਗ ਗਿਆ, ਲੱਗਿਆ ਕਿਹਨਾਂ ਨੂੰ? ਮਹਾਰਾਜ ਜੀ ਕਹਿੰਦੇ ਨੇ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ, ਜਿਸ ਦੇ ਵੱਡੇ ਭਾਗ ਨੇ ਉਸ ਨੂੰ ਲਾਲ ਰੰਗ ਲੱਗਿਆ। ਫਿਰ ਮੈਲਾ ਕਦੇ ਨਾ ਹੋਵਈ ਨਹਿ ਲਾਗੈ ਧਾਗਾ। ਉਹ ਪਰਮੇਸ਼ਵਰ ਦੇ ਰੰਗ ਦੇ ਵਿੱਚ ਰਤੇ, ਪਰਮਾਤਮਾ ਦੇ ਰੰਗ ਦੇ ਵਿੱਚ ਰਤੇ ਹੋਏ, ਉਹਨਾਂ ਦਾ ਫਿਰ ਜਿਹੜਾ ਜੰਮਣ ਮਰਨ ਦਾ ਦੁੱਖ ਹੈ ਉਹ ਦੂਰ ਹੋ ਜਾਂਦਾ ਹੈ। ਕਿਉਂਕਿ ਜੰਮਣ ਮਰਨ ਦਾ ਬੜਾ ਭਾਰੀ ਦੁੱਖ ਹੈ। ਉਸ ਦੁੱਖ ਨੂੰ ਜੇ ਦੂਰ ਕਰਨਾ ਹੈ, ਬੈ ਫਿਰ ਪਰਮੇਸ਼ਵਰ ਦੇ ਨਾਮ ਦੇ ਵਿੱਚ ਲੀਨ ਹੋ ਜਾ, ਉਹਦੇ ਰੰਗ ਦੇ ਵਿੱਚ ਰਤਿਆ ਜਾਂ ਉਹਦੇ ਪ੍ਰੇਮ ਦੇ ਰੰਗ ਦੇ ਵਿੱਚ ਰਤਿਆ, ਫਿਰ ਜਿਹੜਾ ਇਹ ਦੁੱਖ ਜਿਹੜਾ ਹੈ ਦੂਰ ਹੋ ਜਾਂਦਾ। ਮਹਾਰਾਜ ਜੀ ਅੱਗੇ ਫਰਮਾਨ ਕਰਦੇ ਨੇ, ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਤੇਰੀ ਬਖਸ਼ਿਸ਼ ਨੂੰ ਸੰਸਾਰ ਦੇ ਅੰਦਰ ਜੇ ਕੁਛ ਕਿਸੇ ਨੂੰ ਤੂੰ ਬਖਸ਼ਿਸ਼ ਕੀਤੀ ਪ੍ਰਮਾਤਮਾ ਜੀ, ਉਸ ਨੂੰ ਕੋਈ ਮਿਟਾ ਨਹੀਂ ਸਕਦਾ। ਜੇ ਕੁਝ ਪਰਮੇਸ਼ਵਰ ਸੱਚੇ ਪਾਤਸ਼ਾਹ ਜੀ ਨੇ ਕਿਸੇ ਨੂੰ ਕੁਝ ਦੇਣਾ ਹੋਵੇ, ਬਖਸ਼ਿਸ਼ ਕਰਨੀ ਹੋਵੇ, ਫਿਰ ਮਹਾਰਾਜ ਜੀ ਇੱਕ ਥਾਂ ਬੜੇ ਸੁੰਦਰ ਬਚਨ ਕਰਦੇ ਨੇ, ਜੇ ਪਰਮੇਸ਼ਵਰ ਵੱਲ ਹੈ, ਪਰਮੇਸ਼ਵਰ ਨਾਲ ਹੈ। ਉਹ ਬਚਨ ਨੇ, ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਵ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਲੱਖਾਂ ਬਾਹਾਂ ਵੀ ਉਸ ਨੂੰ ਮਿਟਾਉਣ ਦੀ ਕੋਸ਼ਿਸ਼ ਕਰਨ, ਪਰ ਪਰਮਾਤਮਾ ਦਾਤਾਰ ਸੱਚੇ ਪਾਤਸ਼ਾਹ ਜੀ, ਜੇ ਬਖਸ਼ਿਸ਼ ਤੁਹਾਡੀ ਹੋਵੇ ਫਿਰ ਉਸ ਨੂੰ ਕੋਈ ਮੇਟ ਨਹੀਂ ਸਕਦੀ, ਇਹ ਮੇਟ ਨਹੀਂ ਸਕਦਾ। ਇਹ ਪਰਮਾਤਮਾ ਉਸ ਅਕਾਲ ਪੁਰਖ ਉਸ ਸਤਿਗੁਰੂ ਜੀ ਦਾ ਜਿਹੜਾ ਦਿਲਾਸਾ ਹੈ, ਭਰਵਾਸਾ ਹੈ, ਵਿਸ਼ਵਾਸ ਹੈ, ਇਹ ਪਰਮਾਤਮਾ ਜੀ ਦਾ ਦਿੱਤਾ ਹੋਇਆ, ਇਸ ਨੂੰ ਬਖਸ਼ਿਸ਼ ਕੀਤੀ, ਇਸ ਨੂੰ ਫਿਰ ਮਿਟਾ ਨਹੀਂ ਸਕਦਾ। ਇਹ ਵਿਸ਼ਵਾਸ ਭਰੋਸਾ ਪਰਮੇਸ਼ਵਰ ਨੂੰ ਜਪ ਜਪ ਕੇ ਉਸ ਨੂੰ ਯਾਦ ਕਰ ਕਰਕੇ ਵਿਸ਼ਵਾਸ ਹੋ ਗਿਆ। ਗੁਰਦੇਵ ਜੀ ਅੱਗੇ ਬਚਨ ਕਰਦੇ ਨੇ, ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਰ ਆਰਾਧੇ। ਇੱਕ ਤਾਂ ਤਨ ਕਰਕੇ ਇਸ ਜੀਵਾ ਦੇ ਨਾਲ ਉਸ ਪਰਮੇਸ਼ਵਰ ਜੀ ਦੇ ਨਾਮ ਨੂੰ ਧਿਆਣਾ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਜੀਵਾ ਦੇ ਨਾਲ। ਫਿਰ ਅੱਠੇ ਪਹਿਰ ਤਾਂ ਤਾਂ ਹੀ ਧਿਆ ਸਕਦਾ ਜੇ ਮਨ ਦੇ ਵਿੱਚ ਵਸ ਗਿਆ, ਕਿਉਂਕਿ ਨਹੀਂ ਤੇ ਰਾਤ ਦੇ ਸਮੇਂ ਸੌ ਜਾਂਦੇ, ਅੱਠ ਪਹਿਰ ਹੁੰਦੇ ਨੇ ਦਿਨ ਰਾਤ ਦੇ। ਫਿਰ ਅੱਠੇ ਪਹਿਰ ਮਨ ਕਰਕੇ ਹੀ ਅਰਾਧ ਸਕਦਾ ਹੈ। ਤਨ ਕਰਕੇ ਪਰਮਾਤਮਾ ਨੂੰ ਅਰਾਧਿਆ, ਮਨ ਕਰਕੇ ਅੱਠੇ ਪਹਿਰ ਉਸ ਪਰਮੇਸ਼ਵਰ ਜੀ ਨੂੰ ਅਰਾਧਿਆ। ਫਿਰ ਹੋਇਆ ਕਿ ਫਿਰ ਸੁੱਖਾਂ ਦੀ ਜਿਹੜੇ ਪ੍ਰਾਪਤੀ ਹੋਈ, ਸੁੱਖ ਹੀ ਸੁੱਖ ਮਿਲੇ। ਫਿਰ ਮਹਾਰਾਜ ਜੀ ਅੱਗੇ ਬਚਨ ਕਰਦੇ ਨੇ, ਤੇਰੀ ਸਰਨ ਤੇਰੇ ਭਰਵਾਸੈ, ਪੰਚ ਦੁਸ਼ਟ ਲੈ ਸਾਧੇ। ਹੇ ਪ੍ਰਮਾਤਮਾ ਜੀ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਤੇ ਭਰਵਾਸਾ ਵੀ ਮੈਨੂੰ ਵਿਸ਼ਵਾਸ ਤੇ ਭਰੋਸਾ ਵੀ ਤੁਹਾਡਾ ਹੀ ਹੈ। ਜੇ ਸ਼ਰਨ ਦੇ ਵਿੱਚ ਆਇਆ, ਫਿਰ ਜਿਹੜੇ ਪੰਜ ਜਿਹੜੇ ਦੁਸ਼ਟ ਸਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਦੁਸ਼ਟ ਪਰਮਾਤਮਾ ਇਹਦੇ ਸਾਧ ਲੈਂਦਾ ਹੈ, ਦੂਰ ਕਰ ਦਿੰਦਾ ਹੈ। ਨਹੀਂ ਤੇ ਉਹ ਕਰਦੇ ਕੀ ਨੇ? ਮਹਾਰਾਜ ਜੀ ਕਹਿੰਦੇ ਨੇ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਸੂਝੈ। ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੂਝੈ। ਉਹ ਅੰਮ੍ਰਿਤ ਨੂੰ ਲੁੱਟਦੇ ਨੇ ਇਸ ਦੇ ਅੰਦਰ। ਉਹ ਜਿਹੜੇ ਦੂਤ ਸਨ, ਉਹ ਜਿਹੜੇ ਦੁਸ਼ਟ ਸਨ, ਤਾਂ ਫਿਰ ਪਰਮੇਸ਼ਵਰ ਦੀ ਸ਼ਰਨ ਦੇ ਪਿਆ, ਉਹਦੇ ਵਿਸ਼ਵਾਸ ਤੇ ਉਹਦੇ ਭਰੋਸੇ ਤੇ ਉਹ ਫਿਰ ਸਾਰੇ ਜਿਹੜੇ ਇਸ ਦਾ ਕੁਝ ਵਿਗਾੜ ਨਹੀਂ ਸਕਦੇ, ਇਸ ਨੂੰ ਪਹੁੰਚ ਨਹੀਂ ਸਕਦੇ, ਉਹ ਦੂਰ ਹੋ ਗਏ।
ਆਖਰੀ ਤੁਕਾਂ ਦੇ ਅੰਦਰ ਪੰਚਮ ਗੁਰਦੇਵ ਜੀ ਫਰਮਾਨ ਕਰਦੇ ਨੇ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਪਿਆਰ ਸਹਿਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਦਾਤਾ ਜੀ, ਨਾ ਤੇ ਮੈਨੂੰ ਕੋਈ ਗਿਆਨ ਹੈ, ਨਾ ਹੀ ਮੇਰਾ ਧਿਆਨ ਹੈ। ਧਿਆਨ ਦੇ ਵਿੱਚ ਮੇਰਾ ਜਿਹੜਾ ਉਹ ਟਿਕਾਅ ਵੀ ਨਹੀਂ ਰਹਿੰਦਾ, ਸ਼ਬਦ ਦੇ ਸੁਰ ਦਾ ਮਿਲਾਪ ਨਹੀਂ ਹੁੰਦਾ, ਨਾ ਹੀ ਸ਼ੁਭ ਕਰਮ ਨੇ ਮੇਰੇ ਕੋਲ, ਗਿਆਨ ਕੋਈ ਨਹੀਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇੱਕ ਥਾਂ ਬੜੇ ਸੁੰਦਰ ਫਰਮਾਨ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਗਿਆਨਹੀਨੰ ਅਗਿਆਨ ਪੂਜਾ। ਗਿਆਨ ਤੋਂ ਹੀਣ ਅਗਿਆਨ ਅੰਧੇਰੇ ਦੇ ਅੰਦਰ ਹੋਰ ਹੀ ਹੋਰ ਹੀ ਕਰੀ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨੇ, ਅੰਧ ਵਰਤਾਵਾ ਭਾਉ ਹੈ ਦੂਜਾ, ਕਿਉਂਕਿ ਆਤਮਿਕ ਜੀਵਨ ਤੋਂ ਬਿਨਾਂ ਅੰਧ ਹਨੇਰਾ ਹਨੇਰਾ ਹੀ ਹੈ। ਦੂਜਾ ਭਾਵ ਪਰਮੇਸ਼ਵਰ ਪਰਮਾਤਮਾ ਤੋਂ ਬਿਨਾਂ ਦੂਜੇ ਭਾਵ ਦੇ ਵਿੱਚ ਟਿਕਿਆ, ਅੰਧ ਵਰਤਾਰਾ ਭਾਉ ਦੂਜਾ। ਫਿਰ ਹੋਵੇ ਕਿਵੇਂ, ਕਿਵੇਂ ਗਿਆਨ ਪ੍ਰਾਪਤ ਹੋਵੇ, ਕਿਵੇਂ ਧਿਆਨ ਲੱਗੇ? ਮਹਾਰਾਜ ਜੀ ਕਹਿੰਦੇ ਨੇ, ਗੁਰ ਬਿਨ ਗਿਆਨ, ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੋਲੋ ਨਾ ਬਾਕੀ। ਗੁਰੂ ਤੋਂ ਬਿਨਾ ਉਹ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ। ਮਹਾਰਾਜ ਜੀ ਕਹਿੰਦੇ ਨੇ, ਗੁਰ ਬਿਨ ਗਿਆਨ ਤੇ ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੋਲੋ ਨਾ ਬਾਕੀ। ਮਾਨੁ ਘੱਲੈ ਉਠੀ ਚੱਲੈ, ਸਾਧ ਨਹੀਂ ਇਵੇ ਹੀ ਗੱਲ ਹੈ। ਮਾਨੁ ਮਨੁੱਖ ਪਰਮੇਸ਼ਰ ਭੇਜਦਾ ਹੈ, ਭੇਜਿਆ ਤੇ ਕੁਝ ਕਰਨ ਵਾਸਤੇ ਸੀ। ਮਾਨੁ ਘੱਲੈ ਪਰ ਫਿਰ ਉੱਠੀ ਚੱਲੈ, ਹੋਰੇ ਕਾਰਜਾਂ ਦੇ ਵਿੱਚ ਵਿਚਰਦਾ ਹੋਇਆ ਫਿਰ ਸੰਸਾਰ ਤੋਂ ਕੂਚ ਕਰ ਜਾਂਦਾ, ਉੱਠੀ ਚੱਲੈ। ਇਹਨਾਂ ਗੱਲਾਂ ਦੇ ਵਿੱਚ ਆਨੰਦ ਨਹੀਂ, ਸਵਾਦ ਨਹੀਂ, ਸਾਧ ਨਹੀਂ, ਇਹ ਬੇਹੀ ਗੱਲ ਹੈ। ਕਿਵੇਂ ਹੋਏਗਾ? ਮਹਾਰਾਜ ਜੀ ਕਹਿੰਦੇ ਨੇ, ਫਿਰ ਇਹ ਇਸ ਤਰ੍ਹਾਂ ਹੋ ਸਕਦਾ ਹੈ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਨਹੀਂ ਤੇ ਮਹਾਰਾਜ ਜੀ ਫਿਰ ਫਰਮਾਨ ਕਰਦੇ, ਨਾ ਗਿਆਨ ਹੈ, ਨਾ ਧਿਆਨ ਹੈ, ਨਾ ਹੀ ਸ਼ੁਭ ਕਰਮ ਹੈ, ਨਾ ਹੀ ਉਸ ਪਰਮੇਸ਼ਰ ਦੀ ਸਾਰ ਵੀ ਨਹੀਂ। ਦਾਤਾ ਜੀ ਤੁਹਾਡੀ ਸਾਰ ਤੇ ਕਿੱਥੇ ਜਾਣ ਸਕਦੇ? ਗਿਆਨ ਨਹੀਂ, ਕੋਈ ਧਿਆਨ ਨਹੀਂ, ਕੋਈ ਸ਼ੁਭ ਕਰਮ ਨਹੀਂ। ਪਵਿੱਤਰ ਬਚਨ ਮਹਾਰਾਜ ਜੀ ਕਰਦੇ ਨੇ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨ ਨਿਰਮਲ ਕਰਨੀ, ਸਾਧ ਸੰਗਤ ਕੇ ਅੰਚਲ ਲਾਵੋ ਹੋ, ਬਿਖਮ ਨਦੀ ਜਾਏ ਤਰਨੀ।
ਦਾਤਾਰ ਸੱਚੇ ਪਾਤਸ਼ਾਹ ਜੀ, ਮੈਨੂੰ ਕੋਈ ਗਿਆਨ ਨਹੀਂ, ਕੋਈ ਧਿਆਨ ਨਹੀਂ, ਸ਼ੁਭ ਕਰਮ ਨਹੀਂ ਮੇਰੇ, ਮੈਂ ਤੁਹਾਡੀ ਸਾਰ ਵੀ ਨਹੀਂ ਜਾਣੀ ਮਹਾਰਾਜ। ਆਖਰੀ ਤੁਕ ਦੇ ਅੰਦਰ ਮਹਾਰਾਜ ਜੀ ਫਿਰ ਫਰਮਾਨ ਕਰਦੇ ਨੇ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪੰਚਮ ਗੁਰਦੇਵ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ ਕਿ ਉਹ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਜੀ ਸਭ ਤੋਂ ਵੱਡਾ ਹੈ, ਗੁਰੂ ਨਾਨਕ ਸਾਹਿਬ ਜੀ ਸਭ ਤੋਂ ਵੱਡੇ ਨੇ। ਉਸ ਦੀਆਂ ਵੱਡੇ ਦੀਆਂ ਬੜੀਆਂ ਵੱਡੀਆਂ ਨੇ, ਉਹ ਵੱਡਾ ਹਾਈ ਵੱਡਾ, ਕਿੱਡਾ ਵੱਡਾ, ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡਿਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਉਹ ਹੈ ਹੀ ਪਰਮੇਸ਼ਵਰ ਜੀ ਵੱਡਾ ਹੀ ਹੈ, ਪਰਮਾਤਮਾ ਸਾਰੇ ਸੰਸਾਰ ਦੀ ਉਤਪਤੀ ਕਰਦਾ ਹੈ, ਇਸ ਦੀ ਸੰਭਾਲ ਵੀ ਕਰਦਾ, ਇਸ ਦੀ ਲੈਤਾ ਵੀ ਕਰਦਾ ਹੈ। ਉਸ ਵੱਡੇ ਨੇ, ਉਸ ਪਰਮੇਸ਼ਵਰ ਨੇ ਕੱਲ ਮੇਰੀ ਇੱਜ਼ਤ ਜਿਹੜੀ ਹੈ ਉਹ ਰੱਖ ਲਈ, ਮੇਰੀ ਪੱਤ ਰੱਖ ਲਈ ਉਸ ਪਰਮੇਸ਼ਵਰ ਜੀ ਨੇ। ਸੋ ਗੁਰਦੇਵ ਸੱਚੇ ਪਾਤਸ਼ਾਹ ਅਗੰਮੀ ਬਾਣੀ, ਅਗਾਧ ਬੋਧ ਕਹਿਣ ਕਥਨ ਤੋਂ ਬਾਹਰ ਹੈ। ਬੇਅੰਤ ਬੇਅੰਤ ਤਰੁੱਟੀਆਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਕੀ ਸੰਗਤ ਭੁੱਲਾਂ ਚੁੱਕਾਂ ਬਖਸ਼ਣੇ ਹੋ ਗਿਆ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਖਰੀ ਤੁਕਾਂ ਪੜ੍ਹ ਕੇ ਆਪਾਂ ਇੱਥੇ ਸੰਪੂਰਨਤਾ ਕਰਦੇ ਹਾਂ ਇਸ ਸਰਬ ਸਰਵਣ ਕਰੋ ਪਿਆਰ ਸਾਹਿਬ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।